ਜੇ ਮਾਸੀ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਮਾਸੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਤੋਂ ਆਈ ਨੀ ਡਾਰ ਜਵਾਕਾਂ ਦੀ। ਲੱਡੂ ਖਾਣ ਨੂੰ ਲਿਆਈ ਨੀ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਨੀ ਡਾਰ ਜਵਾਕਾਂ ਦੀ। ਬੱਲੇ ਬੱਲੇ ਜੀ ਮਾਸੀ ਸਾਡੀ ਗੋਲ ਗੱਪੇ ਵਰਗੀ, ਬੱਲੇ ਬੱਲੇ ਜੀ ਮਾਸੀ ਗੋਲ ਗੱਪੇ ਵਰਗੀ। ਹੱਥ ਲਾਇਆ ਤੇ ਤਿੜਕਦੀ ਜਾਵੇ, ਮਾਸੀ ਗੋਲ ਗੱਪੇ ਵਰਗੀ। ਹੱਥ ਲਾਇਆ ਤੇ ਤਿੜਕਦੀ ਜਾਵੇ, ਮਾਸੀ ਗੋਲ ਗੱਪੇ ਵਰਗੀ। ਮਾਸੀ ਨੱਚਦੀ ਪੰਭੂਕੇ ਵਾਂਗੂ ਮੱਚਦੀ, ਗਿੱਧੇ 'ਚ ਭੁਚਾਲ ਆ ਗਿਆ। ਮਾਸੀ ਨੱਚਦੀ ਪੰਭੂਕੇ ਵਾਂਗੂ ਮੱਚਦੀ, ਗਿੱਧੇ 'ਚ ਭੁਚਾਲ ਆ ਗਿਆ। ਮਾਸੀ ਕੁੜੀ ਨੇ ਜੋੜੇ ਜੰਮੇ, ਮਾਸੀ ਕੁੜੀ ਨੇ ਜੋੜੇ ਜੰਮੇ, ਇੱਕ ਬੱਕਰੀ ਇੱਕ ਲੇਲਾ ਨੀ ਮਾਸੀ ਇਹ ਕੀ ਰੌਣਕ ਮੇਲਾ, ਮਾਸੀ ਇਹ ਕੀ ਰੌਣਕ ਮੇਲਾ, ਮਾਸੀ ਇਹ ਕੀ ਰੌਣਕ ਮੇਲਾ, ਮਾਸੀ ਇਹ ਕੀ ਰੌਣਕ ਮੇਲਾ। ਮਾਸੀ ਦੀ ਕੁੜੀ ਇੱਕ ਅੱਖ ਟੀਰੀ, ਮਾਸੀ ਦੀ ਕੁੜੀ ਇੱਕ ਅੱਖ ਟੀਰੀ, ਚੱਕ ਲੋ ਮੁੰਡਿਓ ਲਾਲ ਪੰਬੀਰੀ, ਚੱਕ ਲੋ ਮੁੰਡਿਓ ਲਾਲ ਪੰਬੀਰੀ, ਚੱਕ ਲੋ ਮੁੰਡਿਓ ਲਾਲ ਪੰਬੀਰੀ।